ਨੰਦੇੜ ਤੋਂ ਚੱਲਦੇ ਨੇ, ਰਾਜਸਥਾਨ ਚੋਂ ਹੁੰਦਿਆਂ ਹੋਇਆਂ ਜੈਪੁਰ ਦੇ ਇਲਾਕੇ ਚੋਂ ਨਿਕਲ ਕੇ ਦਿੱਲੀ ਤੇ ਫਿਰ ਸੋਨੀਪਤ ਦੇ ਇਲਾਕੇ 'ਚ ਪਹੁੰਚਦੇ ਨੇ। ਇੱਥੇ ਆ ਕੇ ਹੀ ਆਪ ਜੀ ਨੇ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਹੁਕਮਨਾਮੇ ਲੈ ਕੇ ਆਏ ਸੀ, ਉਹ ਮਾਝਾ, ਮਾਲਵਾ, ਦੁਆਬਾ ਦੂਰ ਦੂਰ ਦੇ ਇਲਾਕਿਆਂ 'ਚ ਭੇਜ ਦਿੰਦੇ ਨੇ ਤਾਂ ਕਿ ਪੰਜਾਬ ਦੇ ਸਿੱਖਾਂ ਨੂੰ ਇਸ ਗੱਲ ਦੀ ਖਬਰ ਮਿਲ ਸਕੇ ਕਿ ਬਾਬਾ ਬੰਦਾ ਸਿੰਘ ਬਹਾਦਰ ਨੰਦੇੜ ਤੋਂ ਆ ਰਹੇ ਨੇ, ਜਿਨ੍ਹਾਂ ਨੂੰ ਜਰਨੈਲ ਥਾਪ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਭੇਜਿਆ ਹੈ। ਮਾਲਵੇ ਦੇ ਸਿੱਖ ਸਭ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਜਾ ਕੇ ਜਥਿਆਂ ਦੇ ਰੂਪ ਵਿੱਚ ਮਿਲੇ ਸਨ। ਕਈ ਹਜ਼ਾਰ ਦੀ ਗਿਣਤੀ ਵਿੱਚ ਜਿਹੜੀ ਫੌਜ ਹੈ ਉਹ ਬਾਬਾ ਬੰਦਾ ਸਿੰਘ ਬਹਾਦਰ ਜੀ ਕੋਲ ਇਕੱਠੀ ਹੋ ਚੁੱਕੀ ਸੀ। ਕੁਝ ਵਿਦਵਾਨਾਂ ਨੇ ਹਵਾਲੇ ਦਿੱਤੇ ਨੇ ਖਾਫੀ ਖਾਨ ਦੇ ਜਾਂ ਹੋਰ ਕਈ ਪੁਰਾਤਨ ਜਿਹੜੇ ਪੁਰਾਣੇ ਵਿਦਵਾਨ ਹੋਏ ਨੇ, ਮੁਸਲਮਾਨ ਰਾਈਟਰ ਵੀ, ਬਈ ਉਸ ਟਾਈਮ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਕੋਲ ਲਗਭਗ 5000 ਘੋੜਸਵਾਰ ਤੇ ਕੋਈ 8 ਤੋਂ 10,000 ਦੇ ਲਗਭਗ ਪੈਦਲ ਸਵਾਰ ਜਿਹੜੇ ਨੇ ਉਹ ਇਕੱਤਰਿਤ ਹੋ ਚੁੱਕੇ ਸਨ। ਇਹਨਾਂ ਸਮਿਆਂ ਦੇ ਵਿੱਚ ਹੀ ਸਰਹੰਦ ਦੇ ਨੇੜੇ ਰਹਿਣ ਵਾਲੇ ਸਲੌਦੀ ਪਿੰਡ ਦੇ ਭਾਈ ਆਲੀ ਸਿੰਘ ਤੇ ਮਾਲੀ ਸਿੰਘ ਜਿਹੜੇ ਵਜ਼ੀਰ ਖਾਨ ਕੋਲ ਨੌਕਰੀ ਕਰਦੇ ਸਨ, ਤੇ ਕਹਿੰਦੇ ਵਜ਼ੀਰ ਖਾਨ ਨੂੰ ਵੀ ਖਬਰਾਂ ਮਿਲ ਰਹੀਆਂ ਸਨ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਨੰਦੇੜ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭੇਜਿਆ ਹੈ। ਵਜ਼ੀਰ ਖਾਨ ਬਹੁਤ ਜ਼ਿਆਦਾ ਹੰਕਾਰਿਆ ਹੋਇਆ ਸੀ। ਜਦੋਂ ਚਮਕੌਰ ਦਾ ਜੰਗ ਫਤਿਹ ਹੋਇਆ, ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ। ਕੁਝ ਸਾਲਾਂ ਬਾਅਦ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੰਦੇੜ ਦੀ ਧਰਤੀ ਤੇ ਜੋਤੀ ਜੋਤ ਸਮਾ ਜਾਂਦੇ ਨੇ। ਇਹ ਬਹੁਤ ਜ਼ਿਆਦਾ ਹੰਕਾਰਿਆ ਹੋਇਆ ਸੀ ਵੀ ਮੈਂ ਗੁਰੂ ਗੋਬਿੰਦ ਸਿੰਘ ਜੀ ਦੇ ਪੂਰੇ ਪਰਿਵਾਰ ਨੂੰ ਖਤਮ ਕਰ ਦਿੱਤਾ ਤੇ ਮੇਰਾ ਕੀ ਵਿਗੜਿਆ। ਪਰ ਉਹਨੂੰ ਇਹ ਨਹੀਂ ਸੀ ਪਤਾ ਕਿ ਗੁਰੂ ਗੋਬਿੰਦ ਸਿੰਘ ਨੰਦੇੜ ਤੋਂ ਕਿਸ ਤਰ੍ਹਾਂ ਦਾ ਤੂਫਾਨ ਖੜਾ ਕਰਕੇ ਜਾ ਰਹੇ ਨੇ, ਜਿਹੜਾ ਆਉਣ ਵਾਲੇ ਸਮੇਂ 'ਚ ਪੂਰੀ ਮੁਗਲ ਸਲਤਨਤ ਦੀਆਂ ਜੜ੍ਹਾਂ ਨੂੰ ਹਿਲਾ ਕੇ ਰੱਖ ਦੇਗਾ। ਉਹ ਤੂਫਾਨ ਜਿਹੜਾ ਨੰਦੇੜ ਤੋਂ ਪੈਦਾ ਹੋਇਆ ਹੈ, ਉੱਥੋਂ ਖੜਾ ਹੋਇਆ ਹੈ, ਉਹ ਸਰਹੰਦ ਨੂੰ ਵੀ ਆਪਣੇ ਨਾਲ ਉਡਾ ਕੇ ਲੈ ਜਾਏਗਾ। ਇਹ ਕਹਿੰਦੇ ਇੰਨਾ ਹੰਕਾਰਿਆ ਹੋਇਆ ਸੀ ਇਹਨੇ, ਭਾਈ ਆਲੀ ਸਿੰਘ ਤੇ ਮਾਲੀ ਸਿੰਘ ਸਲੌਦੀ ਪਿੰਡ ਦੇ ਰਹਿਣ ਵਾਲੇ ਸਰਹੰਦ ਦੇ ਨੇੜੇ ਦੇ ਹੀ, ਇਹ ਵਜ਼ੀਰ ਖਾਨ ਕੋਲ ਨੌਕਰੀ ਕਰਦੇ ਸੀ। ਇਹਨਾਂ ਨੂੰ ਆਪਣੇ ਕੋਲ ਬੁਲਾਇਆ, ਕਹਿੰਦਾ ਮੈਂ ਸੁਣਿਆ ਤੁਹਾਡੇ ਗੁਰੂ ਨੇ ਇੱਕ ਬੰਦਾ ਸਿੰਘ ਬਹਾਦਰ ਨੰਦੇੜ ਤੋਂ ਭੇਜਿਆ ਹੈ। ਉਹ ਸਿੰਘ ਕਹਿਣ ਲੱਗੇ ਵੀ ਅਸੀਂ ਵੀ ਸੁਣਿਆ। ਕਹਿਣ ਲੱਗਾ ਇੱਕ ਵਾਰੀ ਉਹਨੂੰ ਮੇਰੇ ਕੋਲ ਲੈ ਕੇ ਤੇ ਆਓ, ਜਾਂ ਉਹ ਜੇ ਇੱਥੇ ਆ ਗਿਆ ਨਾ ਸਰਹੰਦ ਵਿੱਚ, ਕਹਿੰਦਾ ਉਹਦੀਆਂ ਹੱਡੀਆਂ ਵੀ ਮੈਂ ਸਰਹੰਦ ਦੀਆਂ ਗਲੀਆਂ 'ਚ ਰੋਲ ਦਿਆਂਗਾ। ਇਹ ਬੋਲ ਸਨ ਵਜ਼ੀਰ ਖਾਨ ਦੇ। ਆਲੀ ਸਿੰਘ ਤੇ ਮਾਲੀ ਸਿੰਘ ਨੇ ਜਦੋਂ ਅੱਗੋਂ ਕੋਈ ਜਵਾਬ ਦਿੱਤਾ ਤੇ ਇਹਨਾਂ ਨੂੰ ਬੰਦੀਖਾਨੇ 'ਚ ਪਾ ਦਿੱਤਾ ਗਿਆ। ਪਰ ਇਹ ਜਿਵੇਂ ਕਿਵੇਂ ਉਸ ਵੇਲੇ ਦੇ ਜਿਹੜਾ ਉੱਥੋਂ ਦਾ ਜੇਲਰ ਸੀ, ਸਰਹੰਦ ਦਾ, ਉਹਦੇ ਨਾਲ ਗੱਲ ਕਰਕੇ ਜਾਂ ਕੁਝ ਧਨ ਦੇ ਕੇ ਇਹ ਰਾਤ ਨੂੰ ਉੱਥੋਂ ਨਿਕਲੇ ਦੋਵੇਂ ਸਿੰਘ। 10 ਸਿੰਘਾਂ ਦੇ ਨਾਲ ਇਹ ਵੀ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਅੱਗੋਂ ਜਾ ਕੇ ਮਿਲੇ। ਇਹਨਾਂ ਵੀ ਸਾਰੀ ਖਬਰ ਸਰਹੰਦ ਦੀ ਦਿੱਤੀ। ਬਾਬਾ ਬੰਦਾ ਸਿੰਘ ਬਹਾਦਰ ਜੀ ਇੱਕ ਨਗਰ ਨੂੰ ਧਾੜਵੀਆਂ ਕੋਲੋਂ ਵੀ ਬਚਾਉਂਦੇ ਨੇ, ਕੈਥਲ ਦੇ ਫੌਜਦਾਰ ਨਾਲ ਮੁਕਾਬਲਾ ਹੁੰਦਾ ਹੈ, ਫਿਰ ਹਮਲਾ ਕਰਦੇ ਨੇ ਸਮਾਣੇ ਤੇ, ਕਿਉਂਕਿ ਸਮਾਣੇ ਦੇ ਵਿੱਚ ਬਹੁਤ ਸਾਰੇ ਜਲਾਦ ਰਹਿੰਦੇ ਸਨ। ਸਮਾਣਾ ਉਹਨਾਂ ਸਮਿਆਂ 'ਚ ਆਪਣੇ ਆਪ ਵਿੱਚ ਇੱਕ ਬੜਾ ਅਮੀਰ ਸ਼ਹਿਰ ਸੀ। ਹਾਲਾਂਕਿ ਸਰਹੰਦ ਦੇ ਸੂਬੇ ਦੇ ਅਧੀਨ ਹੀ ਆਉਂਦਾ ਸੀ, ਕਿਉਂਕਿ ਉਸ ਟਾਈਮ ਭਾਰਤ ਦੇ 22 ਸੂਬੇ ਸਨ ਤੇ 22 ਦੇ ਵਿੱਚੋਂ ਇੱਕ ਸੂਬਾ ਸੀ ਸਰਹੰਦ। ਦਿੱਲੀ ਤੋਂ ਲੈ ਕੇ ਲਾਹੌਰ ਤੱਕ ਸਭ ਤੋਂ ਜਿਹੜਾ ਵੱਡਾ ਤੇ ਮੁੱਖ ਸ਼ਹਿਰ ਸੀ ਉਹ ਸੀ ਸਰਹੰਦ। ਇੱਥੇ ਬੜੀਆਂ ਵੱਡੀਆਂ ਵੱਡੀਆਂ ਇਮਾਰਤਾਂ, ਹਵੇਲੀਆਂ, ਕਿਲ੍ਹੇ ਬਣੇ ਹੋਏ ਸਨ ਸਰਹੰਦ 'ਚ। ਜਦੋਂ ਵੀ ਰਾਜੇ ਆਗਰੇ ਤੋਂ, ਦਿੱਲੀ ਤੋਂ ਕਸ਼ਮੀਰ ਵੱਲ ਜਾਂਦੇ ਸਨ ਜਾਂ ਲਾਹੌਰ ਵੱਲ ਜਾਂਦੇ ਸਨ ਤੇ ਉਹ ਆਪਣਾ ਠਹਿਰਾਅ ਅਕਸਰ ਸਰਹੰਦ ਵਿੱਚ ਕਰਿਆ ਕਰਦੇ ਸਨ। ਤੇ ਜਿਹੜਾ ਸਮਾਣਾ ਹੈ ਇਹ ਵੀ ਸਰਹੰਦ ਦੇ ਸੂਬੇ ਦੇ ਅਧੀਨ ਹੀ ਆਉਂਦਾ ਸੀ, ਕਿਉਂਕਿ ਸਰਹੰਦ ਦੇ 28 ਪਰਗਣੇ ਸਨ, ਜਿਹਦੇ ਵਿੱਚ ਸੰਢੌਰਾ, ਸ਼ਾਹਬਾਦ, ਥਾਨੇਸਰ, ਕੁਰੂਕਸ਼ੇਤਰ ਤੇ ਸਮਾਣਾ, ਹੋਰ ਵੀ ਬਹੁਤ ਸਾਰੇ। ਸਮਾਣਾ ਆਪਣੇ ਆਪ ਵਿੱਚ ਇੰਨਾ ਅਮੀਰ ਸ਼ਹਿਰ ਸੀ, ਕਹਿੰਦੇ 22 ਪਾਲਕੀਆਂ ਇੱਥੋਂ ਨਿਕਲਦੀਆਂ ਹੁੰਦੀਆਂ ਸਨ। ਭਾਈ ਰਤਨ ਸਿੰਘ ਵੀ ਕਹਿੰਦੇ ਨੇ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ, ਵੱਡੇ ਵੱਡੇ ਜਲਾਦ, ਵੱਡੇ ਵੱਡੇ ਕਾਜੀ, ਵੱਡੇ ਵੱਡੇ ਸੈਯਦ ਜਿਹੜੇ ਨੇ ਉਹ ਸਮਾਣੇ 'ਚ ਰਹਿੰਦੇ ਸਨ। ਜਦੋਂ ਇਹਨਾਂ ਨੇ ਸੁਣਿਆ ਕਿ ਬਾਬਾ ਬੰਦਾ ਸਿੰਘ ਬਹਾਦਰ ਸਮਾਣੇ ਵੱਲ ਚੜ੍ਹਾਈ ਕਰ ਰਿਹਾ ਹੈ, ਇਹਨਾਂ ਨੇ ਬੜੀ ਬੇਗੌਰੀ ਕੀਤੀ। ਇੰਨਾ ਹੰਕਾਰ ਸੀ ਇਹਨਾਂ ਨੂੰ, ਕਹਿਣ ਲੱਗੇ ਬੰਦਾ ਸਿੰਘ ਬਹਾਦਰ ਸਮਾਣੇ ਦਾ ਕੁਝ ਨਹੀਂ ਵਿਗਾੜ ਪਾਏਗਾ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਮਾਣੇ ਤੇ ਚੜ੍ਹਾਈ ਕੀਤੀ। ਜਦੋਂ ਸਮਾਣੇ ਤੇ ਹਮਲਾ ਹੋਇਆ, ਕਹਿੰਦੇ ਇੰਨੀ ਵੱਢ ਟੁੱਕ ਕੀਤੀ ਗਈ ਸਮਾਣੇ ਦੇ ਵਿੱਚ, ਜਿੰਨੇ ਵੀ ਉਹ ਜਲਾਦ ਸਨ ਜਾਂ ਹੋਰ ਵੀ ਜਿਹੜੇ ਵੱਡੇ ਵੱਡੇ ਹਾਕਮ ਸਨ, ਸਭ ਨੂੰ ਮਿੱਟੀ ਦੇ ਵਿੱਚ ਮਿਲਾ ਕੇ ਰੱਖ ਦਿੱਤਾ ਗਿਆ। ਭਾਈ ਕਰਮ ਸਿੰਘ ਜੀ ਹਿਸਟੋਰੀਅਨ ਕਹਿੰਦੇ ਨੇ ਕਿ 8 ਤੋਂ 10 ਹਜ਼ਾਰ ਲਾਸ਼ਾਂ ਦਾ ਢੇਰ ਸਮਾਣੇ ਦੀ ਧਰਤੀ ਤੇ ਲੱਗਾ ਸੀ। ਲੁਟੇਰਿਆਂ ਵੱਲੋਂ ਜੰਗ ਦੇ ਟਾਈਮ ਜਿਹੜੇ ਬਹੁਤ ਸਾਰੇ ਧਾੜਵੀ ਲੁਟੇਰੇ ਵੀ ਆ ਕੇ ਰਲ ਜਾਂਦੇ ਸਨ, ਉਹਨਾਂ ਨੇ ਵੀ ਰੱਜ ਕੇ ਸਮਾਣੇ ਨੂੰ ਲੁੱਟਿਆ। ਭਾਈ ਕਰਮ ਸਿੰਘ ਜੀ ਹੋਰ ਇੱਕ ਗੱਲ ਕਹਿੰਦੇ ਨੇ ਕਿ ਸਮਾਣੇ ਨੂੰ ਏਡੀ ਤਗੜੀ ਮਾਰ ਪਈ ਸੀ, ਉਸ ਟਾਈਮ ਬਹੁਤ ਸਾਰੇ ਲੋਕਾਂ ਨੇ ਸਮਾਣਾ ਛੱਡ ਦਿੱਤਾ ਸੀ। ਜਿਹੜੇ ਇਹਨਾਂ ਸੈਯਦਾਂ ਦੇ, ਹਾਕਮਾਂ ਦੇ ਪਰਿਵਾਰ ਸਨ, ਸਮਾਣਾ ਛੱਡ ਕੇ ਸਰਦਾਰ ਕਰਮ ਸਿੰਘ ਜੀ ਕਹਿੰਦੇ ਨੇ ਲੋਕ ਭੇਵੇ ਤੋਂ ਕੁਰੂਕਸ਼ੇਤਰ ਦੇ ਵਿਚਾਲੇ ਇੱਕ ਪਿੰਡ ਹੈ ਮੁਰਤਜ਼ਾਪੁਰ, ਉੱਥੇ ਆ ਕੇ ਇਹ ਰਹਿਣ ਲੱਗ ਪਏ ਸਨ। ਉਸ ਤੋਂ ਬਾਅਦ ਮਿਸਲਾਂ ਦੇ ਟਾਈਮ ਫਿਰ ਇਹਨਾਂ ਨੂੰ ਇੱਥੋਂ ਉਠਾ ਦਿੱਤਾ ਗਿਆ, ਇਹ ਸਹਾਰਨਪੁਰ ਯੂਪੀ ਚਲੇ ਗਏ। ਫਿਰ ਅੰਗਰੇਜ਼ਾਂ ਦੇ ਟਾਈਮ ਸਰਦਾਰ ਕਰਮ ਸਿੰਘ ਹਿਸਟੋਰੀਅਨ ਲਿਖਦੇ ਨੇ ਬੰਦਾ ਬਹਾਦਰ ਨਾਮ ਦੀ ਪੁਸਤਕ ਦੇ ਵਿੱਚ, ਜੋ ਉਹਨਾਂ ਨੇ 1907 ਵਿੱਚ ਲਿਖੀ ਸੀ, ਕਿ ਇਹਨਾਂ ਲੋਕਾਂ ਨੂੰ ਫਿਰ ਅੰਗਰੇਜ਼ਾਂ ਨੇ 48,000 ਰੁਪਏ ਦੇ ਵਿੱਚ 68 ਪਿੰਡ ਜਿਹੜੇ ਕਰਨਾਲ ਦੇ ਆਲੇ ਦੁਆਲੇ ਸਨ, ਇਹਨਾਂ 'ਚ ਇਹਨਾਂ ਲੋਕਾਂ ਨੂੰ ਲਿਆ ਕੇ ਵਸਾਇਆ ਸੀ।
ਸਮਾਣਾ ਫਤਿਹ ਕਰਨ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਸਮਾਣਾ ਫਤਿਹ ਕੀਤਾ, ਹੁਣ ਵਜ਼ੀਦ ਖਾਨ ਕੋਲੇ ਸਾਰੀਆਂ ਖਬਰਾਂ ਰੋਜ਼ ਪਹੁੰਚ ਰਹੀਆਂ ਨੇ ਤੇ ਵਜ਼ੀਦ ਖਾਨ ਉਹ ਜਿਹੜਾ ਪਹਿਲਾਂ ਬੜੀਆਂ ਹੰਕਾਰੀਆਂ ਗੱਲਾਂ ਕਰਦਾ ਸੀ ਨਾ, ਹੁਣ ਉਹ ਡਰਿਆ ਹੋਇਆ ਹੈ, ਘਬਰਾਇਆ ਹੋਇਆ, ਉਹਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ। ਰਾਤ ਨੂੰ ਉਹ ਇੱਕਦਮ ਤਰਬਕ ਕੇ ਉੱਠ ਪੈਂਦਾ, ਸੁਪਨਿਆਂ 'ਚ ਵੀ ਉਹਨੂੰ ਬਾਬਾ ਬੰਦਾ ਸਿੰਘ ਬਹਾਦਰ ਦਿਸਦੇ ਨੇ। ਕਹਿੰਦੇ ਨੇ ਇਹਨੇ ਦੋ ਸੂਹੀਏ ਉਸ ਟਾਈਮ ਸਰਹੰਦ ਤੋਂ ਸਮਾਣੇ ਭੇਜੇ, ਜਿਨ੍ਹਾਂ ਚੋਂ ਇੱਕ ਕਾਣਾ ਸੀ ਤੇ ਇੱਕ ਟੁੰਡਾ ਸੀ, ਵੀ ਤੁਸੀਂ ਖਬਰ ਲੈ ਕੇ ਆਓ ਵੀ ਬੰਦਾ ਸਿੰਘ ਬਹਾਦਰ ਕੋਲ ਕਿੰਨੀ ਕੁ ਫੌਜ ਤੇ ਕਿੰਨੀ ਕੁ ਤਾਕਤ ਹੈ। ਕਹਿੰਦੇ ਇਹ ਦੋਵੇਂ ਪਛਾਣ ਲਏ ਗਏ, ਇਹਨਾਂ ਨੂੰ ਪਕੜ ਕੇ ਬਾਬਾ ਬੰਦਾ ਸਿੰਘ ਬਹਾਦਰ ਕੋਲ ਲਿਆਂਦਾ ਗਿਆ। ਪਹਿਲਾਂ ਇਹਨਾਂ ਦੀ ਚੰਗੀ ਖਾਤਰਦਾਰੀ ਕੀਤੀ ਗਈ, ਫਿਰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਇੱਕ ਚਿੱਠੀ ਲਿਖ ਕੇ ਇਹਨਾਂ ਨੂੰ ਸਰਹੰਦ ਵੱਲ ਵਾਪਸ ਭੇਜ ਦਿੱਤਾ ਵੀ ਜਾਓ, ਵਜ਼ੀਦ ਖਾਨ ਨੂੰ ਇਹ ਚਿੱਠੀ ਦੇ ਦਿਓ ਵੀ ਤੇਰੇ ਪਾਪਾਂ ਦਾ ਘੜਾ ਭਰ ਚੁੱਕਿਆ ਤੇ ਬਹੁਤ ਛੇਤੀ ਤੇਰੇ ਕੀਤੇ ਦੀ ਵੀ ਸਜ਼ਾ ਤੈਨੂੰ ਦਿੱਤੀ ਜਾਏਗੀ। ਸਮਾਣਾ ਫਤਿਹ ਹੋਣ ਤੋਂ ਬਾਅਦ ਜਦੋਂ ਇਹ ਖਬਰਾਂ ਸਰਹੰਦ ਤੱਕ ਪਹੁੰਚ ਰਹੀਆਂ ਸਨ ਨਾ, ਕਹਿੰਦੇ ਸਰਹੰਦ ਦੇ ਵਿੱਚ ਪੂਰੀ ਹਫੜਾ ਦਫੜੀ ਮੱਚੀ ਹੋਈ ਸੀ। ਸਰਦਾਰ ਕਰਮ ਸਿੰਘ ਹਿਸਟੋਰੀਅਨ ਕਹਿੰਦੇ ਨੇ ਕਿ ਸਰਹੰਦ ਵਿੱਚੋਂ ਬਹੁਤ ਸਾਰੇ ਲੋਕਾਂ ਨੇ ਸਰਹੰਦ ਨੂੰ ਛੱਡਣਾ ਹੀ ਚੰਗਾ ਸਮਝਿਆ, ਕਿਉਂਕਿ ਉਹਨਾਂ ਨੂੰ ਆਉਣ ਵਾਲਾ ਸਮਾਂ ਦਿਸ ਰਿਹਾ ਸੀ। ਕਹਿੰਦੇ ਇੰਨਾ ਜ਼ਿਆਦਾ ਰੌਲਾ ਪੈ ਚੁੱਕਿਆ ਸੀ ਸਰਹੰਦ ਵਿੱਚ ਵੀ ਬਸ ਬਾਬਾ ਬੰਦਾ ਸਿੰਘ ਬਹਾਦਰ ਆਇਆ ਲਓ, ਵੀ ਉਹ ਬਹੁਤ ਜਲਦੀ ਆਉਣ ਵਾਲਾ ਹੈ ਤੇ ਪੂਰੇ ਸਰਹੰਦ ਨੂੰ ਖਤਮ ਕਰ ਦੇਗਾ। ਕਹਿੰਦੇ ਨੇ ਜਿਹੜੇ ਆਮ ਲੋਕੀ ਸੀ ਉਹਨਾਂ ਤੇ ਪਹਿਲਾਂ ਹੀ ਸਰਹੰਦ ਛੱਡਣਾ ਸ਼ੁਰੂ ਕਰ ਦਿੱਤਾ ਸੀ, ਪਰ ਜਿਹੜੇ ਅਮੀਰ ਲੋਕ ਸਨ ਉਹ ਕਿਵੇਂ ਛੱਡਦੇ, ਕਿਉਂਕਿ ਉਹਨਾਂ ਨੂੰ ਕੋਈ ਹੋਰ ਸੇਫ ਜਗ੍ਹਾ ਨਜ਼ਰ ਹੀ ਨਹੀਂ ਸੀ ਆ ਰਹੀ। ਦਿੱਲੀ ਵੀ ਦੂਰ ਸੀ ਤੇ ਦੂਜੇ ਪਾਸੇ ਲਾਹੌਰ, ਉਹ ਵੀ ਬਹੁਤ ਦੂਰ ਸੀ। ਸਰਹੰਦ ਤੋਂ ਇਲਾਵਾ ਜੇ ਕੋਈ ਉਹਨਾਂ ਨੂੰ ਸੇਫ ਜਗ੍ਹਾ ਦਿਸਦੀ ਸੀ ਉਹ ਦਿੱਲੀ ਜਾਂ ਲਾਹੌਰ ਸੀ, ਪਰ ਉੱਥੇ ਜਾਣਾ ਉਸ ਟਾਈਮ ਜਿਹੜਾ ਉਹ ਬਹੁਤ ਔਖਾ ਸੀ। ਬਾਬਾ ਬੰਦਾ ਸਿੰਘ ਬਹਾਦਰ ਜੀ ਸਮਾਣਾ ਫਤਿਹ ਕਰਦੇ ਨੇ। ਹਾਲਾਂਕਿ ਉਹ ਸਮਾਣੇ ਤੋਂ ਸਿੱਧਾ ਹਮਲਾ ਸਰਹੰਦ ਤੇ ਵੀ ਕਰ ਸਕਦੇ ਸਨ, ਪਰ ਉਹਨਾਂ ਨੇ ਨਹੀਂ ਕੀਤਾ। ਇੱਕ ਬੜੇ ਸਿਆਣੇ, ਬੜੇ ਸੁਲਝੇ ਹੋਏ ਜਰਨੈਲ ਸਨ ਬਾਬਾ ਬੰਦਾ ਸਿੰਘ ਬਹਾਦਰ ਜੀ, ਕਿਉਂਕਿ ਉਸ ਟਾਈਮ ਜ਼ਿਆਦਾ ਜਿਹੜਾ ਸਿੱਖਾਂ ਦੇ ਜਥੇ ਸਨ ਉਹ ਮਾਲਵੇ ਦੇ ਸਨ ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ ਜਦੋਂ ਸਮਾਣਾ ਫਤਿਹ ਕੀਤਾ ਗਿਆ। ਪਰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਜਿਹੜੇ ਹੁਕਮਨਾਮੇ ਮਾਝੇ ਤੇ ਦੁਆਬੇ ਵੱਲ ਭੇਜੇ ਹੋਏ ਸਨ, ਉਹ ਸਾਰੇ ਸਿੰਘਾਂ ਦੇ ਜਥੇ ਵੀ ਜਿਹੜਾ ਉਹ ਕੀਰਤਪੁਰ ਵੱਲ ਉਹਨਾਂ ਨੇ ਚਾਲੇ ਪਾ ਦਿੱਤੇ ਸਨ। ਉਹ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਮਿਲਣਾ ਚਾਹੁੰਦੇ ਸਨ, ਕਿਉਂਕਿ ਸਿੱਧਾ ਆਉਣਾ ਔਖਾ ਸੀ, ਰਸਤੇ 'ਚ ਸਰਹੰਦ ਪੈਂਦਾ ਸੀ ਤੇ ਸਰਹੰਦ ਤੋਂ ਨਿਕਲ ਕੇ ਆਉਣਾ ਔਖਾ ਸੀ। ਇਸ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਵੀ ਇਹ ਵਿਉਂਤ ਬਣਾਈ ਬਈ ਅਸੀਂ ਪਹਿਲਾਂ ਘੁੰਮ ਕੇ ਕੀਰਤਪੁਰ ਸਾਹਿਬ ਵੱਲ ਜਾਵਾਂਗੇ, ਉਹ ਜਿਹੜੇ ਜਥੇ ਸਾਰੇ ਉੱਧਰੋਂ ਆ ਰਹੇ ਨੇ ਦੁਆਬੇ ਵੱਲੋਂ, ਮਾਝੇ ਵੱਲੋਂ, ਉਹਨਾਂ ਨੂੰ ਮਿਲਾ ਕੇ ਆਪਣੀ ਫੌਜ ਦੀ ਤਾਕਤ ਹੋਰ ਵਧਾ ਕੇ ਫਿਰ ਜਿਹੜਾ ਉਹ ਸਰਹੰਦ ਦੇ ਉੱਤੇ ਹਮਲਾ ਕੀਤਾ ਜਾਏਗਾ। ਬਾਬਾ ਬੰਦਾ ਸਿੰਘ ਬਹਾਦਰ ਜੀ ਸਮਾਣੇ ਤੋਂ ਬਾਅਦ ਸ਼ਾਹਬਾਦ ਤੇ ਹਮਲਾ ਕਰਦੇ ਨੇ। ਸ਼ਾਹਬਾਦ ਤੋਂ ਬਾਅਦ ਫਿਰ ਬਾਬਾ ਬੰਦਾ ਸਿੰਘ ਬਹਾਦਰ ਜੀ ਮੁਸਤਫਾਬਾਦ, ਸੰਢੌਰਾ, ਜਿੱਥੇ ਪੀਰ ਬੁੱਧੂ ਸ਼ਾਹ ਜੀ ਨੂੰ ਸ਼ਹੀਦ ਕੀਤਾ ਗਿਆ ਸੀ ਉਸਮਾਨ ਖਾਨ ਵੱਲੋਂ, ਉਸਮਾਨ ਖਾਨ ਦੀ ਹਵੇਲੀ ਨੂੰ ਨੇਸਤੋ ਨਬੂਦ ਕਰ ਦਿੱਤਾ ਜਾਂਦਾ ਹੈ ਤੇ ਉਸਮਾਨ ਖਾਨ ਨੂੰ ਵੀ ਉਹਦੇ ਕੀਤੇ ਦੀ ਸਜ਼ਾ ਦਿੱਤੀ ਜਾਂਦੀ ਹੈ। ਸੰਢੌਰੇ ਤੋਂ ਬਾਅਦ ਫਿਰ ਬਾਬਾ ਬੰਦਾ ਸਿੰਘ ਬਹਾਦਰ ਜੀ ਵੱਧਦੇ ਨੇ ਕੀਰਤਪੁਰ ਵੱਲ, ਕਿਉਂਕਿ ਹੁਣ ਅਗਲਾ ਨਿਸ਼ਾਨਾ ਹੈ ਸਰਹੰਦ ਦਾ। ਤਾਂ ਹੀ ਉਹ ਸ਼ਾਇਰ ਕਹਿੰਦਾ ਨਾ, ਇੱਕ ਸ਼ੇਰ ਕੀ ਆਮਦ ਹੈ ਕਿ ਰਨ ਕਾਂਪ ਰਹਾ ਹੈ, ਰਨ ਤੋਂ ਇੱਕ ਤਰਫ ਪੂਰਾ ਆਸਮਾਂ ਕਾਂਪ ਰਹਾ ਹੈ। ਬਾਬਾ ਬੰਦਾ ਸਿੰਘ ਬਹਾਦਰ ਜਦੋਂ ਸਰਹੰਦ ਦੇ ਆਲੇ ਦੁਆਲੇ ਘੁੰਮ ਰਹੇ ਨੇ ਨਾ ਆਪਣੀਆਂ ਫੌਜਾਂ ਨਾਲ, ਤੇ ਸਰਹੰਦ ਦਾ ਮੈਦਾਨ ਕੰਬ ਰਿਹਾ ਸੀ ਉਸ ਟਾਈਮ। ਸਰਹੰਦ ਦੇ ਲੋਕਾਂ ਨੂੰ ਤੇ ਰਾਤ ਨੂੰ ਨੀਂਦ ਵੀ ਨਹੀਂ ਸੀ ਆਉਂਦੀ, ਇੰਨੇ ਡਰੇ ਤੇ ਘਬਰਾਏ ਹੋਏ ਸਨ। ਪਹਿਲਾਂ ਹੀ ਅਫਵਾਹਾਂ ਫੈਲ ਰਹੀਆਂ ਸਨ ਕਿ ਬਾਬਾ ਬੰਦਾ ਸਿੰਘ ਬਹਾਦਰ ਸ਼ਾਹਬਾਦ ਆ ਗਿਆ, ਸਮਾਣਾ ਜਿੱਤ ਲਿਆ, ਸੰਢੌਰੇ ਆ ਗਿਆ, ਕੀਰਤਪੁਰ ਆ ਗਿਆ, ਤੇ ਵਜ਼ੀਰ ਖਾਨ ਵੀ ਬਹੁਤ ਜ਼ਿਆਦਾ ਘਬਰਾਇਆ ਹੋਇਆ ਸੀ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਫਿਰ ਕੀਰਤਪੁਰ ਸਾਹਿਬ ਵੱਲ ਨੂੰ ਚਾਲੇ ਪਾਏ, ਪਰ ਇਧਰੋਂ ਵਜ਼ੀਰ ਖਾਨ ਨੂੰ ਵੀ ਪੂਰੀਆਂ ਖਬਰਾਂ ਮਿਲ ਰਹੀਆਂ ਸਨ ਵੀ ਜਿਹੜੇ ਜਥੇ ਮਾਝੇ ਵੱਲੋਂ ਤੇ ਦੁਆਬੇ ਵੱਲੋਂ ਆ ਰਹੇ ਨੇ, ਬਾਬਾ ਬੰਦਾ ਸਿੰਘ ਬਹਾਦਰ ਨੂੰ ਮਿਲਣਾ ਚਾਹੁੰਦੇ ਨੇ, ਇਹਨਾਂ ਨੂੰ ਰਾਹ 'ਚ ਹੀ ਰੋਕ ਲਿਆ ਜਾਏ। ਜੇ ਇਹ ਦੋਵੇਂ ਜਥੇ ਤਾਕਤਾਂ ਆਪਸ 'ਚ ਮਿਲ ਗਈਆਂ ਤੇ ਸਰਹੰਦ ਦਾ ਬਚਣਾ ਫਿਰ ਬਹੁਤ ਔਖਾ ਹੈ। ਕਹਿੰਦੇ ਇਹਨੇ ਨਵਾਬ ਮਲੇਰਕੋਟਲੀਏ ਨੂੰ ਨਾਲ ਉਹਦਾ ਭਰਾ, ਨਾਲ ਉਹਦੇ ਭਤੀਜੇ ਫੌਜ ਦੇ ਕੇ ਇਹਨਾਂ ਨੂੰ ਕੀਰਤਪੁਰ ਸਾਹਿਬ ਵੱਲ ਭੇਜਿਆ। ਇਹਨਾਂ ਨੇ ਮਾਝੇ ਤੇ ਦੁਆਬੇ ਵਾਲੇ ਸਿੰਘਾਂ ਦੇ ਜਥਿਆਂ ਦਾ ਰਾਹ ਰੋਕਣਾ ਚਾਹਿਆ, ਉੱਥੇ ਜੰਗ ਵੀ ਹੋਇਆ। ਇਸ ਜੰਗ ਵਿੱਚ ਜਿਹੜਾ ਨਵਾਬ ਮਲੇਰਕੋਟਲੀਆ ਸੀ, ਇਹਦਾ ਭਰਾ ਉਹ ਮਾਰਿਆ ਗਿਆ, ਇਹਦੇ ਭਤੀਜੇ ਮਾਰੇ ਗਏ, ਤੇ ਇਹਨਾਂ ਜਥਿਆਂ ਦੀ, ਜਿਹੜੇ ਸਿੰਘਾਂ ਦੇ ਜਥੇ ਮਾਝੇ ਤੇ ਦੁਆਬੇ ਵੱਲੋਂ ਆ ਰਹੇ ਸਨ, ਉਹਨਾਂ ਦੀ ਜਿੱਤ ਹੋਈ। ਬਾਬਾ ਬੰਦਾ ਸਿੰਘ ਬਹਾਦਰ ਨਾਲ ਫਿਰ ਇਹਨਾਂ ਦਾ ਮਲਾਪ ਜਿਹੜਾ ਉਹ ਬਨੂੜ ਦੇ ਨੇੜੇ ਇੱਥੇ ਇਹਨਾਂ ਦਾ ਮਲਾਪ ਹੋਇਆ, ਚੱਪੜ ਚਿੜੀ ਦੇ ਮੈਦਾਨ ਦਾ ਜਿਹੜਾ ਜੰਗ ਹੋਇਆ ਉਸ ਤੋਂ ਪਹਿਲਾਂ। ਹੁਣ ਇੱਥੇ ਆ ਕੇ ਮਲਾਪ ਹੁੰਦਾ ਤੇ ਅਗਲਾ ਜਿਹੜਾ ਟਾਰਗੇਟ ਹੈ, ਅਗਲਾ ਜਿਹੜਾ ਹਮਲਾ ਕਰਨਾ ਉਹ ਸਰਹੰਦ ਤੇ ਹੈ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਲੀ ਵੀਡੀਓ ਵਿੱਚ ਅਸੀਂ ਵਿਚਾਰਨ ਦੀ ਕੋਸ਼ਿਸ਼ ਕਰਾਂਗੇ ਕਿ ਸਰਹੰਦ ਤੇ ਕਿਵੇਂ ਹਮਲਾ ਹੋਇਆ, ਚੱਪੜ ਚਿੜੀ ਦੇ ਮੈਦਾਨ ਵਿੱਚ ਕਿਵੇਂ ਵਜ਼ੀਰ ਖਾਨ ਨੂੰ ਉਹਦੇ ਕੀਤੇ ਦੀ ਸਜ਼ਾ ਦਿੱਤੀ ਗਈ, ਉਹ ਅਗਲੀ ਵੀਡੀਓ ਵਿੱਚ ਅਸੀਂ ਵਿਚਾਰਾਂਗੇ। ਅੱਜ ਲਈ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।